ਸਿੱਖ ਕੈਦੀਆਂ ਦੀ ਰਿਹਾਈ ਲਈ 6 ਮਹੀਨਿਆਂ ਤੋਂ ਵੱਧ ਸਮੇਂ ਤੋਂ Surat Singh Khalsa ਭੁੱਖ ਹੜਤਾਲ ਤੇ ਨੇ। Surat Singh Khalsa ਦੀ ਹਾਲਤ ਬੇਹੱਦ ਗੰਭੀਰ ਬਣੀ ਹੋਈ ਹੈ। ਹਾਲਾਤ ਨੂੰ ਦੇਖਦੇ ਹੋਏ ਲੁਧਿਆਣਾ ਦੇ ਪਿੰਡ hasanpur 'ਚ ਪੰਜਾਬ ਪੁਲਿਸ ਤੇ ਕਮਾਂਡੋ ਤਾਇਨਾਤ ਕਰ ਦਿੱਤੀ ਗਈ ਹੈ। Surat Singh Khalsa ਦੇ ਹਮਾਇਤੀਆਂ ਦੀ ਗ੍ਰਿਫਤਾਰੀਆਂ ਦਾ ਸਿਲਸਿਲਾ ਸ਼ੁਰੂ ਹੋ ਚੁੱਕਾ ਹੈ। ਕੁਝ ਦਿਨ ਪਹਿਲਾਂ ABP ਸਾਂਝਾ ਨਾਲ Surat Singh Khalsa ਨੇ ਆਖਰੀ ਸਾਹ ਤੱਕ ਸੰਘਰਸ਼ ਕਰਦੇ ਰਹਿਣ ਦੀ ਗੱਲ ਕਹੀ ਸੀ।
ਬਾਪੂ ਜੀ, ਰੱਬ ਨਾ ਕਰੇ ਕੋਈ ਇਸ ਤਰ੍ਹਾਂ ਦਾ ਇਨਸੀਡੈਂਟ ਹੋਵੇ ਜਾਂ ਤੁਹਾਡੇ ਨਾਲ, ਕਿਉਂਕਿ ਜਿਸ ਹਾਲਤ 'ਚ ਤੁਸੀਂ ਹੋ ਸਭ ਨੂੰ ਪਤਾ ਗਾ, ਪੂਰੀ ਕੌਮ ਨੂੰ ਵੀ ਪਤਾ ਸੀ ਵੀ ਦੇਖ ਰਹੇ ਹਾਂ ਤੁਹਾਡੀ ਸਿਹਤ ਬਹੁਤ ਖਰਾਬ ਆ। ਰੱਬ ਨਾ ਕਰੇ ਕੋਈ ਇਸ ਤਰ੍ਹਾਂ ਦੀ ਸਥਿਤੀ ਬਣ ਜੇ, ਤੁਸੀਂ ਪ੍ਰਾਣ ਤਿਆਗਦੇ ਹੋ, ਤਾਂ ਤੁਹਾਡਾ ਕੌਮ ਦੇ ਨਾਂ ਜਾਂ ਜਿਹੜੇ ਤੁਹਾਨੂੰ ਫੋਲੋ ਕਰਨ ਵਾਲੇ ਲੋਕ ਨੇ, message ਕੀ ਹੈਗਾ ਤੁਹਾਡਾ ਕਿ ਤੁਸੀਂ ਕੀ ਜਿਹੜੀ ਇਹ ਲੜਾਈ ਲੜ ਰਹੇ ਹੋਗੇ ਉਹਨੂੰ ਕਿਸ ਤਰ੍ਹਾਂ ਕੰਟੀਨਿਊ ਕਰ?
ਮੈਂ ਦੱਸਾਂ, ਜੇ ਮੈਂ ਜਾਣ ਸਕਦਾ ਹੋਵਾਂ, ਜਿੱਦਣ ਮੇਰੇ ਪ੍ਰਾਣ ਨਿਕਲਣਗੇ ਉਦੋਂ ਖੁਸ਼ੀ ਦਾ ਦਿਹਾੜਾ ਹੈ, ਸਰੀਰ ਲਈ ਕੋਈ ਹੋਰ ਹੈ ਹੀ ਨਹੀਂ। ਜਿਹੜੇ ਮਗਰਲੇ 10 ਮਿੰਟ ਹੋਣਗੇ, ਜੇ ਮੈਨੂੰ ਹੋਸ਼ ਹੋਈ, ਮੈਂ ਇਹਨਾਂ ਲੋਕਾਂ ਨੂੰ ਕਹੂੰਗਾ ਲੱਡੂ ਵੰਡੋ, ਮਠਿਆਈਆਂ, ਬੁੜਾ ਜਾ ਰਿਹਾ ਹੈ। ਧਰਮ ਦੇ ਲੇਖੇ ਆਪਦੇ ਖੂਨ ਦੀ ਪੌਦੇ ਨੂੰ ਖਾਦ ਪਾਈ ਹੈ, ਇਹਨੂੰ ਪਾਲਿਓ, ਇਹਦਾ ਫਲ ਖਾਇਓ।